ਭਾਰਤੀ ਜਨਤਾ ਪਾਰਟੀ ਨੇ ਆਉਂਦੀਆਂ ਲੋਕ ਸਭਾ ਚੋਣਾਂ ਲਈ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੀ ਪਹਿਲੀ ਸੂਚੀ ਦਾ ਐਲਾਨ ਕਰ ਦਿੱਤਾ ਹੈ। ਨਵੀਂ ਦਿੱਲੀ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਬੀਜੇਪੀ ਦੇ ਕੌਮੀ ਜਨਰਲ ਸਕੱਤਰ ਵਿਨੋਦ ਤਾਵੜੇ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਮੌਜੂਦਾ ਵਾਰਾਣਸੀ ਲੋਕ ਸਭਾ ਸੀਟ ਤੋਂ ਚੋਣ ਲੜਨਗੇ। ਬੀਜੇਪੀ ਦੀ ਪਹਿਲੀ ਸੂਚੀ ਵਿੱਚ ਅਠਾਈ ਔਰਤਾਂ, ਪੰਜਾਹ ਸਾਲ ਤੱਕ ਦੀ ਉਮਰ ਦੇ ਸੰਤਾਲੀ ਨੌਜਵਾਨ, ਸਤਾਈ ਐਸਸੀ ਭਾਈਚਾਰੇ, ਅਠਾਰਾਂ ਐਸਟੀ ਵਰਗ ਅਤੇ ਸਤਵੰਜਾ ਹੋਰ ਪਛੜੇ ਵਰਗਾਂ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਸੂਚੀ ਵਿੱਚ ਮੌਜੂਦਾ ਚੌਂਤੀ ਕੇਂਦਰੀ ਮੰਤਰੀਆਂ ਦੇ ਨਾਮ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਲੋਕ ਸਭਾ ਸਪੀਕਰ ਅਤੇ ਦੋ ਸਾਬਕਾ ਮੁੱਖ ਮੰਤਰੀਆਂ ਨੂੰ ਵੀ ਟਿਕਟ ਦਿੱਤਾ ਗਿਆ ਹੈ।
ਪਚਾਨਵੇਂ सीट्स का निर्णय हुआ। उसमें माननीय प्रधानमंत्री जी वाराणसी से चुनाव लड़ेंगे। चौंतीस केंद्रीय मंत्री एवं राज्य मंत्री, इनके नाम इस सूची में एक सौ पचानवे में है। एक लोकसभा अध्यक्ष जी का नाम भी है और दो पूर्व मुख्यमंत्री। फीमेल अट्ठाईस, मातृशक्ति अट्ठाईस,
ਭਾਰਤੀ ਜਨਤਾ ਪਾਰਟੀ ਨੇ ਉੱਤਰ ਪ੍ਰਦੇਸ਼ ਤੋਂ ਇਕਵੰਜਾ, ਪੱਛਮੀ ਬੰਗਾਲ ਤੋਂ ਛੱਬੀ, ਮੱਧ ਪ੍ਰਦੇਸ਼ ਤੋਂ ਚੌਵੀ, ਗੁਜਰਾਤ ਅਤੇ ਰਾਜਸਥਾਨ ਤੋਂ ਪੰਦਰਾਂ ਪੰਦਰਾਂ, ਕੇਰਲ ਤੋਂ ਬਾਰਾਂ, ਅਸਮ, ਝਾਰਖੰਡ ਅਤੇ ਛੱਤੀਸਗੜ੍ਹ ਤੋਂ ਗਿਆਰਾਂ ਗਿਆਰਾਂ, ਤੇਲੰਗਾਨਾ ਤੋਂ ਨੌ, ਦਿੱਲੀ ਤੋਂ ਪੰਜ, ਜੰਮੂ ਕਸ਼ਮੀਰ ਤੋਂ ਦੋ, ਉੱਤਰਾਖੰਡ ਤੋਂ ਤਿੰਨ, ਅਰੁਣਾਚਲ ਪ੍ਰਦੇਸ਼, ਗੋਆ, ਤ੍ਰਿਪੁਰਾ, ਅੰਡੇਮਾਨ ਨਿਕੋਬਾਰ ਅਤੇ ਦਮਨ ਤੇ ਦਿਊ ਤੋਂ ਇੱਕ ਇੱਕ ਸੀਟ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ।
यूथ सैंतालीस, अनुसूचित जाति शेड्यूल कास्ट सत्ताईस, शेड्यूल ट्राइब अनुसूचित जनजाति अठारह अठारह, पिछड़ा वर्ग ओबीसी।